ਪ੍ਰਧਾਨ ਜੀ, ਅੱਜ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਹੋ, ਬਸਪਾ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਨਵੀਂ ਮਨਰੇਗਾ ਸਕੀਮ ਦਾ ਨਾਮ ਬਦਲ ਦਿੱਤਾ ਗਿਆ ਹੈ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਮੇਸ਼ਾ ਉਹਨੇ ਮਜ਼ਦੂਰ ਵਿਰੋਧੀ ਕਿਰਦਾਰ ਉਹਦਾ ਦੇਖਣ ਨੂੰ ਮਿਲਦਾ ਰਿਹਾ। ਕਿਸਾਨਾਂ ਦੇ ਨਾਲ ਵੀ ਪਹਿਲਾਂ ਉਹਨੇ ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾਏ, ਫਿਰ ਮਜ਼ਦੂਰਾਂ ਦੇ ਖਿਲਾਫ ਬਣਾਏ। 8 ਘੰਟੇ ਕੰਮ ਲਿਆ ਜਾਂਦਾ ਸੀ ਮਜ਼ਦੂਰਾਂ ਤੋਂ, ਪੂਰੇ ਵਿਸ਼ਵ ਦੇ ਵਿੱਚ ਬੜੀ ਲੜਾਈ ਲੜ ਕੇ ਇਹਨਾਂ ਨੇ 12 ਘੰਟੇ ਕੰਮ ਕਰ ਦਿੱਤਾ। ਹੁਣ ਇਹਨਾਂ ਨੇ ਜਿਹੜਾ ਨਾਮ ਹੀ ਨਹੀਂ ਬਦਲਿਆ। ਨਾਮ ਬਦਲਦੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਨਾਮ ਤਾਂ ਜਦੋਂ ਕਾਂਗਰਸ ਆਉਂਦੀ ਆ, ਉਹ ਗਾਂਧੀ ਨੂੰ ਪ੍ਰਮੋਟ ਕਰਦੀ ਹੈ। ਜਦੋਂ ਇਹ ਆਉਂਦੇ ਆ ਤੇ ਇਹ ਆਪਣਾ ਆਰਐਸਐਸ ਦਾ ਏਜੰਡਾ ਪ੍ਰਮੋਟ ਕਰਦੇ ਆ। ਨਾਮ ਜਿਹੜਾ ਮਰਜ਼ੀ ਰੱਖ ਲੈਣ, ਨਾਮਕਰਨ ਦੇ ਨਾਲ ਕੋਈ ਬਹੁਤਾ ਜ਼ਿਆਦਾ ਝਗੜਾ ਨਹੀਂ ਹੈ। ਝਗੜਾ ਸਾਡਾ ਇਸ ਗੱਲ ਨਾਲ ਵਾ ਕਿ ਇਹਨਾਂ ਨੇ ਉਸ ਸਕੀਮ ਦਾ ਜਿਹੜਾ ਪ੍ਰੋਵੀਜ਼ਨ ਸੀਗੀਆਂ ਉਹ ਬਦਲੀ ਕਿ ਬਈ ਪਹਿਲਾਂ ਦੇਖੋ 100 ਦਿਨ ਇਹਨਾਂ ਨੇ ਰੁਜ਼ਗਾਰ ਦੇਣਾ ਸੀ ਮਨਰੇਗਾ, ਉਹਦੀ ਟੋਟਲ ਮਜ਼ਦੂਰੀ ਜਿਹੜੀ ਆ ਉਹ ਕੇਂਦਰ ਸਰਕਾਰ ਦਿੰਦੀ ਸੀ। ਹੁਣ ਇਹਨਾਂ ਨੇ ਕਿਹਾ ਵੀ ਚਾਹੇ ਤੁਸੀਂ 125 ਦਿਨ ਦੇ ਦਿਓ, ਪਰ 40% ਸਟੇਟਾਂ ਪਾਓ। ਤੇ ਸਟੇਟਾਂ ਤਾਂ ਪਹਿਲਾਂ ਹੀ ਕਰਜ਼ੇ ਦੇ ਬੋਝ ਥੱਲੇ ਦਬੀਆਂ। ਪੰਜਾਬ ਵਰਗੀ ਸਟੇਟ ਜਿਹੜੀ ਆ, ਜਿਹਦੀ ਪਹਿਲਾਂ ਹੀ 100 ਦਿਨ ਦੀ ਬਜਾਏ ਐਵਰੇਜ 38 ਦਿਨ ਦੀ ਆ, ਭਾਰਤ ਦੀ ਐਵਰੇਜ ਲਗਭਗ 50 ਦਿਨ ਆ, ਤੇ ਪੰਜਾਬ ਜਿਹੜਾ 38, 40, 42 ਦਿਨ ਤੋਂ ਵੱਧਦਾ ਨਹੀਂ। ਹੁਣ 38 ਦਿਨ ਆ ਦਸੰਬਰ ਤੱਕ ਇਹਨਾਂ ਦੇ। ਤੋਂ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਜਿਹੜੇ 40% ਵਾਲੀ ਸ਼ਰਤ ਆ, ਇਹ ਇਨਡਾਇਰੈਕਟਲੀ ਇੱਕ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ ਪਿੰਡਾਂ ਦੇ ਵਿੱਚ ਰੁਜ਼ਗਾਰ ਦੀ ਇਸ ਸਕੀਮ ਨੂੰ ਧਰਾਤਲ ਤੇ ਖਤਮ ਕਰਨ ਦੀ ਇੱਕ ਰਣਨੀਤੀ। ਇਸ ਕਰਕੇ ਸਭ ਤੋਂ ਪਹਿਲਾਂ ਸਰਕਾਰ ਦੀ ਅਸੀਂ ਇਸ ਬਦਲਾਅ ਨੂੰ ਰੱਦ ਕਰਦੀ ਹੈ ਬਹੁਜਨ ਸਮਾਜ ਪਾਰਟੀ। ਔਰ ਫਿਰ ਜਿਹੜਾ ਮਟੀਰੀਅਲ ਆ, ਉਹਦੇ ਵਿੱਚ ਵੀ ਪਹਿਲਾਂ 25% ਸਟੇਟਾਂ ਪਾਉਂਦੀਆਂ ਸੀ, ਹੁਣ ਇਹਨਾਂ ਨੇ ਕਿਹਾ 40% ਪਾਓ। ਇਹ ਹੋਰ ਸਟੇਟਾਂ ਦੇ ਉੱਪਰ ਬਰਡਨ ਹੈ। ਔਰ ਪਹਿਲਾਂ 15 ਦਿਨ ਦੇ ਵਿੱਚ ਸਰਕਾਰ ਰੁਜ਼ਗਾਰ ਦੇਣ ਲਈ ਬਾਉਂਡ ਹੁੰਦੀ ਸੀ ਐਪਲੀਕੇਸ਼ਨ ਆਉਣ ਤੋਂ। ਹੁਣ ਉਹ ਮੱਦ ਵੀ ਹਟਾ ਦਿੱਤੀ ਗਈ ਕਿ ਜਦੋਂ ਬਜਟ ਹੋਊਗਾ ਤਾਂ ਰੁਜ਼ਗਾਰ ਦੇਵਾਂਗੇ, ਨਾ ਬਜਟ ਹੋਵੇ ਤੇ ਨਾ ਰੁਜ਼ਗਾਰ ਮਿਲੇ। ਔਰ ਹਾੜੀ ਸਾਉਣੀ ਦੇ 2 ਮਹੀਨੇ ਕੰਮ ਬੰਦ ਕਰਨ ਦੀ ਪ੍ਰੋਵੀਜ਼ਨ ਕਰ ਦਿੱਤੀ ਗਈ। ਬਈ ਉਦੋਂ ਜੀ ਖੇਤਾਂ 'ਚ ਕਾਮਿਆਂ ਦੀ ਲੋੜ ਆ। ਇਹ ਮਜ਼ਦੂਰ ਦਾ ਅਧਿਕਾਰ ਆ ਨਾ ਕਿ ਉਹ ਕੰਮ ਇੰਡਸਟਰੀ 'ਚ ਕਰਨਾ ਚਾਹੁੰਦਾ, ਉਹ ਕੰਮ ਖੇਤ 'ਚ ਕਰਨਾ ਚਾਹੁੰਦਾ ਜਾਂ ਪਿੰਡ ਦੀ ਰੁਜ਼ਗਾਰ ਗਾਰੰਟੀ ਸਕੀਮ 'ਚ ਕਰਨਾ ਚਾਹੁੰਦਾ, ਤਾਂ ਸਰਕਾਰ ਜ਼ਬਰਦਸਤੀ ਥੋੜ੍ਹੀ ਡਿਕਟੇਟ ਕਰੂਗੀ ਕਿ ਜਾਂ ਤੂੰ ਆਪਣੇ 2 ਮਹੀਨੇ ਲਈ ਚੁੱਲ੍ਹੇ 'ਚ ਪਾਣੀ ਪਾ ਦੇ ਜਾਂ ਫਿਰ ਮਜ਼ਦੂਰ ਜਾ ਕੇ ਤੂੰ ਬੰਧੂਆ ਮਜ਼ਦੂਰ ਬਣ ਕੇ ਕੰਮ ਕਰ। ਤਾਂ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਇਹ ਸਰਕਾਰ ਫਿਰ ਬੰਧੂਆ ਮਜ਼ਦੂਰੀ ਦੀ ਯੁੱਗ ਵਿੱਚ ਪੰਜਾਬ ਨੂੰ, ਦੇਸ਼ ਨੂੰ ਧੱਕਣਾ ਚਾਹੁੰਦੀ।
ਔਰ ਫਿਰ ਸਰਕਾਰ ਨੇ ਕਿਹਾ ਕਿ ਭਈ ਡਿਜੀਟਲ ਹਾਜ਼ਰੀ ਹੋਊਗੀ। ਨੈਟਵਰਕ ਤਾਂ ਸ਼ਹਿਰਾਂ 'ਚ ਨਹੀਂ ਹੁੰਦਾ, ਪਿੰਡਾਂ 'ਚ ਕਿੱਥੋਂ ਹੋਊਗਾ? ਜੇ ਨਹੀਂ ਡਿਜੀਟਲ ਹਾਜ਼ਰੀ ਹੋਊਗੀ ਤਾਂ ਉਹਦੀ ਮਜ਼ਦੂਰੀ ਨਹੀਂ ਮਿਲੂਗੀ। ਇਹ ਸਾਰਾ ਕੁਝ ਜਿਹੜਾ ਆ, ਇਹ ਜਦੋਂ ਅਸੀਂ ਇਹਦੀ ਪੜਚੋਲ ਕਰਦੇ ਆ ਤਾਂ ਇਹ ਇੱਕ ਤਰ੍ਹਾਂ ਨਾਲ ਇਸ ਸਕੀਮ ਨੂੰ ਡਸਟਬਿਨ ਵਿੱਚ ਸੁੱਟਣ ਵਾਲੀ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ ਔਰ ਮਜ਼ਦੂਰਾਂ ਨਾਲ ਬੜਾ ਵੱਡਾ ਧੋਖਾ ਆ। ਪੰਜਾਬ ਦੇ 15-20 ਲੱਖ ਜਿਹੜੇ ਕਾਮੇ ਮਨਰੇਗਾ ਨਾਲ ਜੁੜੇ ਸੀ, ਉਹਨਾਂ ਦੇ ਲਈ ਹਨੇਰਾ। ਦੇਸ਼ ਦੇ ਕਰੋੜਾਂ ਕਾਮਿਆਂ ਨੂੰ ਇਹਨਾਂ ਨੇ ਪੂੰਜੀਵਾਦ ਔਰ ਪੂੰਜੀਪਤੀ, ਉਦਯੋਗਪਤੀ ਔਰ ਸਾਮੰਤਵਾਦੀ ਉਹਨਾਂ ਦੇ ਰਹਿਮ ਤੇ ਉਹਨਾਂ ਦੇ ਹਵਾਲੇ ਕਰ ਦਿੱਤਾ। ਜਦੋਂ ਮਾਰਕੀਟ ਦੇ ਵਿੱਚ ਮਜ਼ਦੂਰਾਂ ਦੀ, ਬੇਰੁਜ਼ਗਾਰਾਂ ਦੀ ਬਹੁਤਾਤ ਹੋਊਗੀ ਤਾਂ ਕੁਦਰਤੀ ਗੱਲ ਹੈ ਕਿ ਉਦਯੋਗਪਤੀ ਵੀ ਉਹਦਾ ਐਕਸਪਲੋਇਟੇਸ਼ਨ ਕਰੂਗਾ। ਪੂੰਜੀਪਤੀਆਂ ਦੇ ਐਕਸਪਲੋਇਟੇਸ਼ਨ ਦਾ ਰਸਤਾ, ਮਜ਼ਦੂਰਾਂ ਦੇ ਸ਼ੋਸ਼ਣ ਦਾ ਰਸਤਾ ਇਹਨਾਂ ਨੇ ਖੋਲ੍ਹਿਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹਦਾ ਵਿਰੋਧ ਕੀਤਾ, ਇਹਨੂੰ ਰੱਦ ਕੀਤਾ। ਨਾਲ ਅਸੀਂ ਅਲਟਰਨੇਟਿਵ ਪ੍ਰਪੋਜ਼ ਵੀ ਕੀਤਾ ਕਿ ਇਹ ਮੱਦਾਂ ਜਿਹੜੀਆਂ ਤੁਸੀਂ ਮਜ਼ਦੂਰਾਂ ਦੇ ਲਈ ਉਹਨਾਂ ਦੇ ਹੱਕ ਅਧਿਕਾਰ ਤੇ ਡਾਕਾ ਮਾਰਿਆ, ਇਹਨਾਂ ਨੂੰ ਚੇਂਜ ਕਰੋ। ਔਰ ਦੂਜਾ ਜਿਹੜਾ ਮਜ਼ਦੂਰ ਦੇ ਲਈ 300 ਦਿਨ ਦਾ ਘੱਟੋ ਘੱਟ ਕੰਮ ਦਾ ਪ੍ਰਬੰਧ ਕਰੋ ਔਰ 346 ਰੁਪਏ ਜਿਹੜੀ ਤੁਸੀਂ ਮਜ਼ਦੂਰੀ ਦਿੰਦੇ ਆ, ਇਹ ਘੱਟੋ ਘੱਟ 700 ਰੁਪਏ ਮਜ਼ਦੂਰੀ ਜਿਹੜੀ ਆ ਮਜ਼ਦੂਰ ਨੂੰ ਪੰਜਾਬ ਦੇ ਵਿੱਚ, ਦੇਸ਼ ਦੇ ਅੰਦਰ ਮਨਰੇਗਾ ਮਜ਼ਦੂਰ ਜਿਹੜਾ ਉਹਨੂੰ ਦਿੱਤੀ ਜਾਵੇ, ਕਿਉਂਕਿ ਬਹੁਤ ਹਰਿਆਣਾ ਦੇ ਵਿੱਚ ਅਲੱਗ ਮਜ਼ਦੂਰੀ ਹੈ, ਕੇਰਲਾ 'ਚ ਅਲੱਗ ਮਜ਼ਦੂਰੀ ਹੈ, ਤਾਂ ਕਿਉਂ ਯੂਨੀਫਾਰਮ ਨਹੀਂ ਹੈ?
ਪਰ ਪ੍ਰਧਾਨ ਜੀ, ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਉੱਤੇ ਇਹ ਜਿਹੜੀ 60-40 ਵਾਲੀ ਰੇਸ਼ੋ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਪੰਜਾਬ ਤਾਂ ਪਹਿਲਾਂ ਹੀ ਨੱਕੋ ਨੱਕ ਜੀ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਜੀ।
ਪੰਜਾਬ ਵੀ, ਬਾਕੀ ਦੇਸ਼ ਵੀ, ਪਰੰਤੂ ਪੰਜਾਬ ਦੀ ਸਰਕਾਰ ਜਿਹੜੀ, ਦੇਖੋ, ਇਹਨੂੰ ਕਾਂਗਰਸ ਨੇ, ਅਕਾਲੀਆਂ ਨੇ, ਭਾਜਪਾ ਨੇ, ਆਪ ਨੇ, ਇਹ ਚਾਰੇ ਹੀ ਇਹਨਾਂ ਨੇ ਪੰਜਾਬ ਨੂੰ ਇਦਾਂ ਨੋਚਿਆ ਕਿ ਪੰਜਾਬ ਆਰਥਿਕ ਤੌਰ ਤੇ ਕੰਗਾਲ ਹੋ ਗਿਆ।
ਕਿ ਹਾਲਾਤ ਪੰਜਾਬ ਦੇ ਮਾੜੇ।
ਦੇਖੋ, ਜਦੋਂ ਕੋਈ ਬੱਚਾ ਆਪਣੇ ਬਾਪ ਦੀ ਜਾਇਦਾਦ ਵੇਚਣੀ ਸ਼ੁਰੂ ਕਰ ਦੇਵੇ, ਉਦੋਂ ਪਤਾ ਲੱਗ ਜਾਂਦਾ ਵੀ ਘਰ ਦੇ ਹਾਲਾਤ ਕੀ ਹੈ। ਤੋ ਇਹ ਤਾਂ ਸਰਕਾਰਾਂ ਪੰਜਾਬ ਦੀ ਪ੍ਰਾਪਰਟੀ, ਪੰਜਾਬ ਦੇ ਐਸੈਟਸ ਨੂੰ ਵੇਚ ਕੇ ਚੱਲ ਰਹੀਆਂ, ਕਰਜ਼ਾ ਲੈ ਕੇ ਚੱਲ ਰਹੀਆਂ, ਕਿਸ਼ਤਾਂ ਮੋੜਨ ਲਈ ਇਹਨਾਂ ਕੋਲ ਪੈਸੇ ਨਹੀਂ ਹੈ। ਤੋ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਇਹ ਚਾਰੇ ਹੀ ਰਾਜਨੀਤਿਕ ਦਲਾਂ ਨੇ, ਦੇਖੋ, ਤੁਸੀਂ ਮੁੱਖ ਮੰਤਰੀ ਕੱਢੋ ਜਿੰਨੇ ਹੁਣ ਤੱਕ ਰਹੇ, ਬਾਦਲ ਸਾਹਿਬ ਦਾ ਕੱਢ ਲਓ ਰਿਕਾਰਡ, ਅਮਰਿੰਦਰ ਸਾਹਿਬ ਦਾ ਕੱਢ ਲਓ, ਬੀਬੀ ਭੱਠਲ ਜੀ ਦਾ ਕੱਢ ਲਓ, ਚੰਨੀ ਜੀ ਦਾ ਕੱਢ ਲਓ ਔਰ ਇਹ ਭਗਵੰਤ ਮਾਨ ਜੀ ਦਾ ਕੱਢ ਲਓ, ਤੇ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਸਿਰ ਕਿੰਨਾ ਖਰਚਾ ਹੈ। ਇਹਨਾਂ ਦੀ ਪਰਿਵਾਰਕ ਆਰਥਿਕ ਨੀਤੀ ਕਾਮਯਾਬ ਆ, ਲੇਕਿਨ ਜਿਹੜੀ ਸਟੇਟ ਦੀ ਆਰਥਿਕ ਨੀਤੀ ਆ ਉਹ ਫੇਲ ਆ। ਉਹ ਇਸ ਕਰਕੇ ਕਿਉਂਕਿ ਇਹਨਾਂ ਨੇ ਕਦੀ ਵੀ ਸਟੇਟ ਇੰਟਰਸਟ ਨੂੰ ਪ੍ਰਾਇਓਰਟੀ ਨਹੀਂ ਦਿੱਤੀ। ਇਹ ਫੈਮਿਲੀ ਇੰਟਰਸਟ ਔਰ ਪੋਲੀਟੀਕਲ ਇੰਟਰਸਟ ਨੂੰ ਹਮੇਸ਼ਾ ਇਹਨਾਂ ਨੇ ਪ੍ਰਾਇਓਰਟੀ ਦਿੱਤੀ ਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਤੋਂ ਸ਼ੁਰੂ ਕੀਤੀ ਹੋਈ ਆ। ਅਸੀਂ ਪੰਜਾਬੀਆਂ ਨੂੰ ਸੱਦਾ ਦਿੰਨੇ ਆ ਕਿ ਜਿਹੜੀਆਂ ਚਾਰੇ ਧਿਰਾਂ ਨੇ ਪੰਜਾਬ ਬਰਬਾਦ ਕਰਤਾ, ਉਜਾੜ ਦਿੱਤਾ, ਪੰਜਾਬ ਦੀ ਜਵਾਨੀ ਪ੍ਰਵਾਸ ਕਰ ਗਈ, ਕਿਸਾਨਾਂ ਦੀਆਂ ਟਰੈਲੀਆਂ ਚੁੱਕ ਲੈ ਗਏ, ਕਿਸਾਨ ਕਰਜ਼ਾਈ ਹੋ ਗਿਆ, ਮਜ਼ਦੂਰ ਆਪਣਾ ਜੇ ਸਵੇਰ ਨੂੰ ਉਹਨੇ ਰੋਟੀ ਬਣਾ ਲਈ ਤਾਂ ਉਹਨੂੰ ਰਾਤ ਦੀ ਚਿੰਤਾ ਲੱਗ ਜਾਂਦੀ ਆ। ਮੁਲਾਜ਼ਮਾਂ ਦਾ ਤੁਸੀਂ 16% ਡੀਏ ਇਹ ਸਰਕਾਰ ਦੱਬ ਕੇ ਬੈਠੀ। ਜਾਣੀ ਮੁਲਾਜ਼ਮਾਂ ਤੋਂ ਪਹਿਲੀਆਂ ਸਰਕਾਰਾਂ ਸ਼ਾਇਦ ਥੋੜਾ ਬਹੁਤਾ ਡਰਦੀਆਂ ਸੀ, ਇਹਨੇ ਤਾਂ ਮੁਲਾਜ਼ਮ ਨੂੰ ਵੀ ਨਹੀਂ ਬਖਸ਼ਿਆ। ਔਰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਕਹਿੰਦੇ ਸੀ ਵੀ ਜਿਨ੍ਹਾਂ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀ, ਉਹਨਾਂ ਨੂੰ ਸਜ਼ਾ ਦੇਵਾਂਗੇ। 4 ਸਾਲ ਹੋ ਗਏ, ਗੁਰੂ ਨਾਲ ਧੋਖਾ। ਔਰਤਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਤੁਹਾਡੇ ਖਜ਼ਾਨੇ 'ਚ ਪਾਵਾਂਗੇ, 4 ਸਾਲ ਹੋ ਗਏ, 48,000, 48 ਟਕੇ ਨਹੀਂ ਪਾਏ।